ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਵਿਖੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਅੱਠਵਾਂ ਨੈਸ਼ਨਲ ਸਿੱਖ ਫਰੀਡਮ ਮਾਰਚ ਨਗਰ ਕੀਰਤਨ ਦੇ ਰੂਪ ਵਿੱਚ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਕੱਢਿਆ ਗਿਆ। ਇਹ ਮਾਰਚ ਕੈਪੀਟਲ ਹਿੱਲ ਜਾ ਕੇ ਸਮਾਪਤ ਹੋਇਆ, ਜਿੱਥੇ ਸਿੱਖ ਆਗੂਆਂ ਵੱਲੋਂ ਸਿੱਖ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਈ ਗਈ। ਦੱਸਣਯੋਗ ਹੈ ਕਿ ਇਹ ਅੱਠਵਾਂ ਸਿੱਖ ਫਰੀਡਮ ਮਾਰਚ ਹੋਇਆ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਸ਼ਿਰਕਤ ਕੀਤੀ। ਹਰ ਸਾਲ ਇਸ ਮਾਰਚ ਦੌਰਾਨ ਸਿੱਖਾਂ ਵੱਲੋਂ ਆਪਣੀ ਆਜ਼ਾਦੀ ਦੀ ਗੱਲ ਕਰਦਿਆਂ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਮੰਗ ਦੁਹਰਾਈ ਜਾਂਦੀ ਹੈ।
ਅੱਜ ਅਸੀਂ ਅੱਡ ਅੱਡ ਡਿਬੇਟਸ ਦੇ ਵਿੱਚ ਫਸੇ ਹੋਏ ਹਾਂ। ਇਸ ਗੱਲ ਦਾ ਧਿਆਨ ਰੱਖੀਏ ਕਿ ਜਦੋਂ ਅਸੀਂ ਸਿੱਖੀ ਔਰ ਦਲਿਤ ਭਾਈਚਾਰੇ ਦੇ ਰਿਲੇਸ਼ਨਸ਼ਿਪ ਦੀ ਗੱਲ ਕਰਦੇ ਹਾਂ, ਮੈਂ ਅਕਸਰ ਇੱਕ ਕੋਟ ਕਹਿੰਦੇ, "Sikhs of the Dalits, by the Dalits, for the Dalits." ਸਿੱਖੀ ਐਮਪਾਵਰਮੈਂਟ ਹੈ। ਖਾਲਸਾ ਰਾਜ ਸਭ ਦਾ ਸਾਂਝਾ ਰਾਜ ਹੈ। ਜੂਨ 84 ਦੇ ਪਹਿਲੇ ਹਫ਼ਤੇ ਅਸੀਂ ਇਹਨਾਂ ਨਾਲੋਂ ਬਿਲਕੁਲ ਸੰਬੰਧ ਤੋੜ ਕੇ 29 ਅਪ੍ਰੈਲ 1986 ਦਾ ਐਲਾਨਨਾਮਾ ਔਰ 20ਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਇਹ ਅਲਫਾਜ਼, ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇਸ ਵੇਲੇ ਸਾਡਾ ਧਿਆਨ, ਸਾਡਾ ਫੋਕਸ ਸਿਰਫ ਇੱਕ ਚੀਜ਼ ਤੇ ਹੋਣਾ ਚਾਹੀਦਾ ਹੈ। ਭਾਈ ਗੁਰਦਾਸ ਜੀ ਦੇ ਸ਼ਬਦਾਂ ਵਿੱਚ, ਕਿਸ ਉੱਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵੈ ਮੀਤਾ। ਕਿ ਉਹ ਕੀ ਕੀਤਾ ਜਾਏ ਕਿ ਸਾਡੇ ਕੋਲ ਰਾਜ ਭਾਗ ਹੋਏ। ਇਹ ਵੇਲਾ ਖਾਮਖਾਹ ਦੀਆਂ ਡਿਬੇਟਸ ਦਾ ਨਹੀਂ ਹੈ, ਮਰਿਆਦਾ ਦੇ ਇਸ਼ੂ ਤੇ ਲੜਨ ਦਾ ਨਹੀਂ ਹੈ, ਪਾਰਟੀ ਬਾਜ਼ੀ ਦੇ ਵਿੱਚ ਜਿਹੜਾ ਡਿਵਾਈਡ ਹੋਣ ਦਾ ਨਹੀਂ ਹੈ। ਅਸੀਂ ਉਸ ਗੁਰੂ ਦੇ ਸਪੁੱਤਰ ਸਪੁੱਤਰੀ ਹੈ। ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਸਰਬੰਸ ਕੁਰਬਾਨ ਕਰਕੇ ਫਰਮਾਇਆ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਮਾਤਾ ਸਾਹਿਬ ਕੌਰ, ਵਾਸੀ ਅਨੰਦਪੁਰ ਦੇ। ਇਸ ਵੇਲੇ ਸਾਡਾ ਇੱਕੋ ਹੀ ਫੋਕਸ, ਜਦੋਂ ਅੱਜ ਅਸੀਂ ਇਸ ਧਰਤੀ ਦੇ ਉੱਤੇ ਖਾਲਸਾ ਸਾਜਨਾ ਦਿਵਸ, ਖਾਲਸਾ ਪੈਰੇਡ ਦੇ ਥੱਲੇ ਅੱਠਵੀਂ ਪੈਰੇਡ ਔਰ ਈਸਟ ਕੋਸਟ ਸਿੱਖ ਕੋਆਰਡੀਨੇਸ਼ਨ ਕਮੇਟੀ, ਤੁਸੀਂ ਸਮੂਹ ਗੁਰਦੁਆਰਾ ਕਮੇਟੀਆਂ ਵਧਾਈ ਦੀ ਹੱਕਦਾਰ ਹੋ ਕਿ 8 ਵਰ੍ਹਿਆਂ ਬਾਅਦ ਸੱਚਮੁੱਚ ਅੱਜ ਹਜ਼ਾਰਾਂ ਦਾ ਇਹ ਇਕੱਠ ਇਹ ਮੈਸੇਜ ਦੇ ਰਿਹਾ ਹੈ ਕਿ ਬਹੁਤ ਜਲਦੀ ਇਸ ਧਰਤੀ ਦੇ ਉੱਤੇ ਹੀ ਅਸੀਂ ਖਾਲਿਸਤਾਨ ਇੰਡੀਪੈਂਡੈਂਸ ਡੇ ਵੀ ਮਨਾਉਣਾ ਹੈ, ਖਾਲਿਸਤਾਨ ਦੀ ਆਜ਼ਾਦੀ ਨੂੰ ਵੀ ਮੰਨਣਾ ਹੈ। ਪਰ ਇੱਕ ਗੱਲ ਯਾਦ ਰੱਖੀਏ, ਅਮਰੀਕਨਸ ਦਾ ਇਹ ਸਲੋਗਨ, "We agree to disagree." ਅਸੀਂ ਇਸ ਗੱਲ ਨਾਲ ਸਹਿਮਤ ਹੋਈਏ ਕਿ ਅਸੀਂ ਅਸਹਿਮਤ ਹੋ ਸਕਦੇ ਹਾਂ, ਬਾਕੀ ਪਾਸੇ ਆਪਣੀ ਐਨਰਜੀ ਜ਼ਾਇਆ ਨਾ ਕਰੀਏ।
ਅੱਜ ਸਾਡਾ ਵਾਹ ਦਿੱਲੀ ਦੇ ਉਹਨਾਂ ਹਾਕਮਾਂ ਨਾਲ ਹੈ ਜਿਹੜੇ ਮੁਗਲਾਂ ਤੋਂ ਵੱਧ ਜ਼ਾਲਮ ਨੇ ਔਰ ਅੰਗਰੇਜ਼ਾਂ ਤੋਂ ਵੱਧ ਸ਼ੈਤਾਨ ਨੇ। ਕੰਬੀਨੇਸ਼ਨ ਹੈ, ਪਰ ਖਾਲਸਾ ਗੁਰੂ ਕਾ ਅਲਟੀਮੇਟਲੀ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਏਗਾ। ਪੰਜ ਬੁਲੰਦ ਨਾਅਰੇ। ਜਦੋਂ ਅਸੀਂ ਅਕਾਲ ਤਖਤ ਦੀ ਗੱਲ ਕਰਦੇ ਹਾਂ, ਬੇਸ਼ੱਕ ਅਕਾਲ ਤਖਤ ਦੇ ਔ ਨੂੰ ਤੋੜਨ ਦੇ ਲਈ ਅੱਜ ਜੋ ਨੌਟੰਕੀ ਚੱਲ ਰਹੀ ਹੈ ਅਮਿਤ ਸ਼ਾਹ ਦੀ, ਕੌਣ ਬਣ ਗਿਆ ਰਾਤ ਨੂੰ ਜਥੇਦਾਰ ਹੈ, ਸਵੇਰੇ ਲਾਹ ਦਿੱਤਾ ਹੈ, ਅਗਲੇ ਦਿਨ ਕਿਸੇ ਨੂੰ ਬਣਾ ਦਿੱਤਾ ਹੈ, ਉਹਨੂੰ ਸੰਗਤ ਸਿਰੋਪਾਓ ਨਹੀਂ ਦਿੰਦੀ। ਇਹ ਹਾਲਾਤ ਉਦੋਂ ਹੀ ਬਣਦੇ ਨੇ, ਸਾਡੀਆਂ ਇੰਸਟੀਟਿਊਸ਼ਨਸ ਕਰਪਟ ਕਰ ਦਿੱਤੀਆਂ ਗਈਆਂ। ਹਜ਼ੂਰ ਸਾਹਿਬ ਬੋਰਡ, ਪਟਨਾ ਸਾਹਿਬ ਬੋਰਡ, ਦਿੱਲੀ ਗੁਰਦੁਆਰਾ ਕਮੇਟੀ, ਹਰਿਆਣਾ ਗੁਰਦੁਆਰਾ ਕਮੇਟੀ, ਆਲਰੇਡੀ RSS BJP ਨੇ ਉਸ ਦੇ ਉੱਤੇ ਕੰਟਰੋਲ ਕੀਤਾ ਹੈ। ਪੰਜਾਬ ਤੇ ਫਾਈਨਲ ਅੱਖ ਹੈ। ਜਿਸ ਸ਼ੈਤਾਨੀ ਨਾਲ ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਕਿਹਾ ਕਿ जो पंजाब में भिंडरांवाला जैसा दिखना चाहता था, उसको 2200 मील दूर वहां डिब्रूगढ़ में बैठा, अब वो गुरु ग्रंथ ਸਾਹਿਬ का ਪਾਠ ਕਰ ਰਹਾ ਹੈ। ਤੁਸੀਂ ਜਦੋਂ ਉਹ ਦੇਖਦੇ ਹੋ ਤੇ ਇਹਦੇ ਚੋਂ ਮੀਰ ਮੰਨੂ ਦੀ ਰੂਹ ਬੋਲਦੀ ਹੈ, ਇਹਦੇ ਚੋਂ ਲੱਖੂ ਦੀ ਰੂਹ ਬੋਲਦੀ ਹੈ, ਇਹਦੇ ਚੋਂ ਸੁੱਚਾ ਨੰਦ ਦੀ ਰੂਹ ਬੋਲਦੀ ਹੈ। ਪਰ ਅਕਾਲ ਤਖਤ ਭਾਵੇਂ ਖੰਡਰਾਤ ਬਣਾ ਦਿੱਤਾ ਗਿਆ ਸੀ, ਉਸ ਖੰਡਰਾਤ ਅਕਾਲ ਤਖਤ ਤੇ ਖਾਲਸੇ ਨੇ ਰਿਜ਼ੋਲਵ ਕੀਤਾ ਸੀ ਕਿ ਅੱਜ ਤੋਂ ਖਾਲਸੇ ਦਾ ਆਪਣਾ ਘਰ ਖਾਲਿਸਤਾਨ ਹੋਵੇਗਾ, ਜਿੱਥੇ ਖਾਲਸੇ ਦੀਆਂ ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ ਹੋਣਗੇ ਤੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲਿਆਂ ਦਾ ਰਾਜ ਭਾਗ ਤੇ ਪੂਰਾ ਕੰਟਰੋਲ ਹੋਏਗਾ। ਇਹ ਮੁੱਢਲੇ ਸ਼ਬਦ ਨੇ ਖਾਲਿਸਤਾਨ ਦੇ ਐਲਾਨਨਾਮੇ ਦੇ।
ਖਾਲਿਸਤਾਨ ਦੀ ਆਜ਼ਾਦੀ ਵਾਸਤੇ ਹੋ ਰਹੇ ਰੈਫਰੰਡਮ ਦੀਆਂ ਵੋਟਾਂ ਦਾ ਅਗਲਾ ਪੜਾਅ ਆ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ। ਤਰੀਕ ਆ ਅਗਸਤ 17। ਹਰ ਇੱਕ ਸਿੱਖ ਤੇ ਸਿੱਖਣੀ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਆਪਣੀ ਫੈਮਿਲੀ ਨੂੰ ਲਿਆਓ, ਉੱਥੇ ਵੋਟਾਂ ਪਾਈਏ, ਪੰਜਾਬ ਨੂੰ ਆਜ਼ਾਦ ਕਰਾਉਣਾ ਵਾ। ਪੰਜਾਬ ਦੇ ਲੋਕਾਂ ਨੂੰ ਗੁਲਾਮੀ ਤੇ ਗਰੀਬੀ ਦੀ ਦਲਦਲ ਵਿੱਚੋਂ ਕੱਢਣ ਵਾਸਤੇ ਇੱਕੋ ਹੀ ਤਰੀਕਾ ਵਾ, ਪੰਜਾਬ ਹੱਲ ਪੰਜਾਬ ਹੱਲ ਹਿੰਦੁਸਤਾਨ ਸਾਡੇ ਤੇ ਹਰ ਤਰੀਕੇ ਨਾਲ ਹਮਲੇ ਕਰ ਰਿਹਾ ਵਾ, ਉਹ ਸਾਡੀ ਜਾਨੀ ਤੇ ਆਰਥਿਕ ਨਸਲਕੁਸ਼ੀ ਕਰ ਰਿਹਾ ਵਾ।
ਖਾਲਿਸਤਾਨ। ਖਾਲਿਸਤਾਨ।
ਪੰਜਾਬ ਦੀ ਧਰਤੀ ਉੱਤੇ, ਪੰਜਾਬੀ ਬੋਲੀ ਉੱਤੇ, ਸਿੱਖਾਂ ਉੱਤੇ, ਸਿੱਖੀ ਉੱਤੇ। ਜੇ ਆਪਾਂ ਪੰਜਾਬ ਦੀ ਧਰਤੀ ਨੂੰ, ਪੰਜਾਬੀ ਬੋਲੀ ਨੂੰ, ਸਿੱਖਾਂ ਨੂੰ, ਸਿੱਖੀ ਨੂੰ ਬਚਾਉਣਾ ਵਾ ਤੇ ਉਹਦਾ ਇੱਕੋ ਇੱਕ ਇਲਾਜ ਆ, ਪੰਜਾਬ ਦੀ ਆਜ਼ਾਦੀ। ਹਿੰਦੁਸਤਾਨ ਹਰ ਤਰੀਕੇ ਦਾ ਹਥਿਆਰ ਸਾਡੇ ਤੇ ਵਰਤ ਰਿਹਾ ਵਾ, ਪਰ ਜਿਹੜਾ ਸਾਡਾ ਹਥਿਆਰ ਆ, ਉਹ ਦੁਨੀਆ ਦੇ ਸਭ ਹਥਿਆਰਾਂ ਤੋਂ ਤਾਕਤਵਰ ਆ। ਇਸ ਪੈਨ ਦੀ ਤਾਕਤ ਨਾਲ ਸਰਕਾਰਾਂ ਬਣਦੀਆਂ ਨੇ, ਇਸ ਪੈਨ ਦੀ ਤਾਕਤ ਨਾਲ ਸਰਕਾਰਾਂ ਢਹਿੰਦੀਆਂ ਨੇ, ਇਸ ਪੈਨ ਦੀ ਤਾਕਤ ਨਾਲ ਨਵੇਂ ਦੇਸ਼ ਬਣਦੇ ਨੇ ਤੇ ਅਗਲਾ ਦੇਸ਼ ਜਿਹੜਾ ਆਜ਼ਾਦ ਹੋ ਰਿਹਾ ਵਾ, ਉਹ ਆ ਪੰਜਾਬ ਖਾਲਿਸਤਾਨ। ਪੰਜਾਬ ਖਾਲਿਸਤਾਨ ਵਾਸਤੇ ਸਾਰੇ ਸਿੱਖਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਸਿੱਖ ਨੈਸ਼ਨਲਿਸਟ ਬਣੋ, ਤੁਸੀਂ ਸਿੱਖ ਨੈਸ਼ਨਲਿਜ਼ਮ ਨੂੰ ਅਪਲਾਈ ਕਰੋ, ਇਸ ਨੂੰ ਤੁਸੀਂ ਅਪਣਾਓ। ਸਿੱਖ ਨੈਸ਼ਨਲ ਦਾ ਮਤਲਬ ਆ ਸਾਡੀ ਆਇਡੈਂਟੀਟੀ ਕਾਇਮ ਰਹਿਣੀ ਚਾਹੀਦੀ ਆ, ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ, civil rights, political rights, economic rights। ਜੇ ਤੁਸੀਂ ਆਪਣੇ civil and political rights, social and cultural rights ਲੈਣੇ ਨੇ ਤੇ ਪੰਜਾਬ ਨੂੰ ਆਜ਼ਾਦ ਕਰਨਾ ਪਏਗਾ। ਪੰਜਾਬ ਨੂੰ ਆਜ਼ਾਦ ਕਰਨ ਵਾਸਤੇ ਆਪਾਂ ਇਕੱਠੇ ਆ। ਸਿੱਖ ਜਸਟਿਸ ਕਾਉਂਸਲ ਆਫ ਖਾਲਿਸਤਾਨ, ਤੁਹਾਡੇ ਕਾਉਂਸਲ ਆਫ ਖਾਲਿਸਤਾਨ, ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ ਵਾ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤਨ ਮਨ ਧਨ ਨਾਲ ਅਸੀਂ ਅੱਜ ਹਰ ਤਰੀਕੇ ਨਾਲ ਆਪਣੀ ਕੋਸ਼ਿਸ਼ ਕਰਾਂਗੇ।
ਸੋ ਇਸ ਸਥਾਨ ਦਾ ਵੀ ਆਪਣਾ ਇੱਕ ਇੰਪੋਰਟੈਂਸ ਹੈ। ਸੋ ਜ਼ਰੂਰ ਮੈਨੂੰ ਇਹ ਦੇਖ ਕੇ ਬੜੀ ਖੁਸ਼ੀ ਹੋਈ ਵੀ ਅੱਠਵੀਂ ਪਰੇਡ ਹੈ ਤੇ ਹਰ ਸਾਲ ਸਾਡੀ ਜਿਹੜੀ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਹੈ, ਵੱਧਦੀ ਜਾ ਰਹੀ ਹੈ ਇੱਥੇ। ਹੁਣ ਵੀ ਮੇਰੀ ਪ੍ਰਬੰਧਕਾਂ ਨਾਲ ਗੱਲ ਹੋ ਰਹੀ ਸੀ ਬਈ 15,000 ਤੋਂ ਉੱਥੇ ਸਿੱਖ ਸੰਗਤ ਹੈ ਜਿੱਥੇ ਦੂਰੋਂ ਨੇੜਿਓਂ ਪਹੁੰਚੀ ਹੈ। ਇਹ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਗੱਲ ਹੈ ਵੀ ਅਸੀਂ ਸਾਰੇ ਲੋਕ ਕਮਿਟਿਡ ਹਾਂ ਤੇ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਮਿਟਮੈਂਟ, ਕਮਿਟਮੈਂਟ ਤੇ ਕੰਸਿਸਟੈਂਸੀ। ਵੀ ਅਸੀਂ ਇਹ ਨਹੀਂ ਦੇਖਣਾ ਵੀ ਸਾਨੂੰ ਕੁਝ ਇੱਕਦਮ ਰਿਵਾਰਡ ਮਿਲ ਜਾਏ। ਅਸੀਂ ਆਪਣੇ ਜਿਹੜਾ ਸਾਡਾ ਸਿਧਾਂਤ ਹੈ, ਉਹਦੇ ਨਾਲ ਸਟਿਕ ਰਹਿਣਾ ਤੇ ਆਪਣੀ ਕਮਿਟਮੈਂਟ ਨੂੰ ਦੁਬਾਰਾ ਦੁਬਾਰਾ ਉਸੇ ਕੰਸਿਸਟੈਂਸੀ ਨਾਲ ਅੱਗੇ ਲੈ ਕੇ ਆਉਣਾ। ਸੋ ਇਹਨੂੰ ਅਸੀਂ ਮੁੱਖ ਰੱਖਿਆ ਕਨੈਟੀਕਟ ਦੇ ਵਿੱਚ। ਕਨੈਟੀਕਟ 2018 ਵਿੱਚ ਇੱਕ ਇਹੋ ਜਿਹਾ ਸੂਬਾ ਬਣਿਆ ਜਿੱਥੇ ਹਾਊਸ ਦੇ ਵਿੱਚ ਬਿੱਲ ਪਾਸ ਹੋਇਆ, ਸੈਨੇਟ ਵਿੱਚ ਪਾਸ ਹੋਇਆ ਤੇ ਗਵਰਨਰ ਦੇ ਸਾਈਨ ਹੋਏ ਵੀ November 1st is Sikh Genocide Remembrance Day। ਉਸ ਤੋਂ ਬਾਅਦ ਸਾਨੂੰ ਵੀ ਉੱਥੇ ਦਿੱਕਤਾਂ ਆਈਆਂ, ਇੰਡੀਅਨ ਕਾਉਂਸਲੇਟ ਵਗੈਰਾ ਨੇ ਬੜਾ ਉੱਥੇ ਰੋਲਾ ਰੱਪਾ ਪਾਇਆ, ਬਟ ਚਲੋ ਕੋਈ ਨਹੀਂ, ਅਸੀਂ ਸਾਰਿਆਂ ਨੇ ਹੀ ਤਕੜੇ ਹੋ ਕੇ ਉਹਨੂੰ ਕਾਊਂਟਰ ਕੀਤਾ ਤੇ ਇੱਕ ਸਟੈਪ ਅਸੀਂ ਹੋਰ ਅੱਗੇ ਵਧੇ ਵੀ ਜੂਨ ਦਾ ਮਹੀਨਾ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਗਵਰਨਰ ਨੈਡ ਲਮੌਂਟ, ਜਿਹੜੇ ਹੁਣ ਪ੍ਰੈਜ਼ੈਂਟ ਗਵਰਨਰ ਵੀ ਨੇ, ਉਹਨਾਂ ਨੇ ਉਹਨੂੰ ਸਿੱਖ ਮੈਮੋਰੀਅਲ ਮੰਥ ਕਰਕੇ ਉਲੀਕਿਆ ਤੇ ਉਹਦੇ ਵਿੱਚ ਇਹ ਵੀ ਕਿਹਾ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਹੜੇ ਉਸ ਟਾਈਮ ਇੱਕ ਸਿਵਲ ਰਾਈਟ ਮੂਵਮੈਂਟ ਦੇ ਮੋਹਰੀ ਸਨ, ਉਹਨੂੰ ਲੀਡ ਕਰ ਰਹੇ ਸਨ, 80% ਸਿੱਖ ਅਜੇ ਵੀ ਭਾਰਤੀ ਕਬਜ਼ੇ ਵਾਲੇ ਪੰਜਾਬ 'ਚ ਰਹਿੰਦੇ ਨੇ। ਸੋ ਇਹ ਜਿਹੜੇ ਲਫ਼ਜ਼ ਨੇ, ਬੜੇ ਇੰਪੋਰਟੈਂਟ ਨੇ। ਉਹਨਾਂ ਨੇ ਇਹ ਵੀ ਲਿਖਿਆ ਵੀ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹ ਜਨੀਵਾ ਕਨਵੈਨਸ਼ਨ ਦੇ ਅਗੇਂਸਟ ਹੋਇਆ। ਸੋ ਇਹ ਜਿਹੜੇ ਵਰਡਸ ਨੇ, these are not words, these are very powerful documentation that Sikh community have now। ਤੇ ਹੁਣ ਅਸੀਂ ਉੱਥੇ ਹੀ ਨਹੀਂ ਰੁਕੇ। 29 ਅਪ੍ਰੈਲ 1986, ਅਸੀਂ ਸਾਰੇ ਬੜੇ ਮਾਣ ਨਾਲ ਉਸ ਦਿਨ ਨੂੰ ਮਨਾਉਂਦੇ ਆ ਤੇ ਮਨਾਉਣਾ ਵੀ ਚਾਹੀਦਾ, ਜਦੋਂ ਸਿੱਖਾਂ ਨੇ ਕਿਹਾ ਇਨਫ is enough, ਤੁਸੀਂ ਸਾਡਾ ਜੈਨੋਸਾਈਡ ਵੀ ਕਰਤਾ, ਹੁਣ ਸਾਨੂੰ ਆਜ਼ਾਦੀ ਚਾਹੀਦੀ ਹੈ। ਤੇ ਉਸ ਦਿਨ ਨੂੰ ਕਨੈਟੀਕਟ ਦੀ ਜਨਰਲ ਅਸੈਂਬਲੀ ਨੇ as a Sikh Declaration of Independence Day ਵਜੋਂ ਮਾਨਤਾ ਦਿੱਤੀ ਹੈ। ਤੇ ਅਸੀਂ ਹੁਣ ਆਪਣਾ ਕੰਮ ਹੋਰ ਵੀ ਕਈ ਪਾਸੇ ਕਰ ਰਹੇ ਹਾਂ, ਪਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ, ਰੀਸੈਂਟਲੀ ਮੈਨੂੰ ਸ਼ਿਕਾਗੋ ਦੇ ਵਿੱਚ ਮੈਰੀਲੈਂਡ ਦੇ ਗਵਰਨਰ ਮਿਲੇ ਸਨ, ਵੈਸ ਮੋਰ, ਤੇ ਅਸੀਂ ਉਹਨਾਂ ਤੋਂ ਵੀ ਇੱਕ, ਉਹਨਾਂ ਨੇ ਵੀ ਅਫੀਸ਼ੀਅਲੀ ਜਾਰੀ ਕੀਤਾ ਵੀ ਅਸੀਂ 14 ਅਪ੍ਰੈਲ ਨੂੰ ਨੈਸ਼ਨਲ ਸਿੱਖ ਡੇ ਵਜੋਂ ਮਾਨਤਾ ਦਿੰਦੇ ਹਾਂ। ਤੇ ਇਹ ਇੱਕ ਬੜਾ ਨੋਟ ਕਰਨ ਵਾਲਾ ਪੁਆਇੰਟ ਹੈ, Sikhism is fifth largest world independent ethnic religion. ਸੋ ਇਹ ਜਿਹੜੀ ਗੱਲ ਹੈ, ਕੱਲੀ ਇੰਗਲਿਸ਼ ਦੇ ਕੁਝ ਵਰਡਸ ਨਹੀਂ ਹੈਗੇ। ਇਹ ਇੰਡੀਆ ਦੀ ਜਿਹੜੀ ਕਨਸਟੀਟਿਊਸ਼ਨ ਧਾਰਾ 25B ਤਹਿਤ ਤੁਹਾਨੂੰ ਇੱਕ ਕਿਸੇ ਹੋਰ ਧਰਮ ਦਾ ਅੰਗ ਮੰਨਦੀ ਹੈ, ਇਹ ਉਸ ਚੀਜ਼ ਦਾ ਵਿਰੋਧ ਹੈ। ਸੋ ਇਹ ਜਿਹੜਾ ਅਸੀਂ ਬੜਾ ਸਟ੍ਰੈਟੇਜਿਕਲੀ ਕੰਮ ਕਰ ਰਹੇ ਹਾਂ, ਅਸੀਂ ਚਾਹੁੰਦੇ ਹਾਂ ਤੁਸੀਂ ਸਾਡੀ ਸਪੋਰਟ ਕਰੋ। ਦਾਸ ਨੇ 6 ਸਾਲ ਕਮਿਸ਼ਨ ਆਫ ਸਿਟੀ ਪਲਾਨ ਵਿੱਚ ਵੀ ਲਾਏ ਨੇ, ਫਿਰ ਲੋਕਲ ਨਾਰਵਿਚ ਸਿਟੀ ਨੇ ਮੈਨੂੰ ਬੋਰਡ ਆਫ ਐਜੂਕੇਸ਼ਨ ਦੇ ਵਿੱਚ ਵੀ ਇਲੈਕਟ ਕੀਤਾ। ਹੁਣ ਮੇਰੀ ਸੈਕਿੰਡ ਟਰਮ ਹੈਗੀ as a city council member ਤੇ ਮੈਂ ਹੁਣ ਮੇਅਰ ਦੀ ਇਲੈਕਸ਼ਨ ਲੜ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਨੂੰ ਅਤੇ ਸਮੁੱਚੇ ਖਾਲਸਾ ਪੰਥ ਨੂੰ ਇਸ ਵਿਸ਼ੇਸ਼ ਦਿਨ ਦੀ ਬਹੁਤ ਬਹੁਤ ਮੁਬਾਰਕ ਹੋਵੇ ਔਰ ਵਿਸ਼ੇਸ਼ ਤੌਰ ਤੇ ਸਰਦਾਰ ਹਿੰਮਤ ਸਿੰਘ, ਇਹਨਾਂ ਦੀ ਪੂਰੀ team, Sikh Coordination Committee East Coast ਅਤੇ ਜਿੰਨੀਆਂ ਵੀ ਈਸਟ ਕੋਸਟ ਦੇ ਗੁਰਦੁਆਰਾ ਸਾਹਿਬ, ਕੰਗ ਸਾਹਿਬ ਹੁਣੇ ਬੋਲ ਕੇ ਗਏ ਨੇ, ਜਿੰਨੇ ਵੀ ਤੁਸੀਂ ਅੱਜ ਚੱਲ ਕੇ ਆਏ ਹੋ, ਇਹ ਸਾਰੇ ਖਾਲਸਾ ਪੰਥ ਦਾ ਤੁਸੀਂ ਹਿੱਸਾ ਹੋ, ਮਾਣ ਹੋ। ਤੇ ਸਾਨੂੰ ਅੱਜ ਇਹ ਜਿਹੜਾ ਅਸੀਂ ਸਟਰੈਂਥ ਆਪਣੀ ਸ਼ੋਅ ਕਰ ਰਹੇ ਹਾਂ, ਇਸ ਸਟਰੈਂਥ ਦਾ ਸਾਨੂੰ ਸਿਆਸੀ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਇਸ ਗੱਲ ਦਾ ਬੜਾ ਲਾਭ ਮਿਲਦਾ। ਤੇ ਮੈਂ ਆਪ ਸਭ ਨੂੰ ਹੀ ਬੇਨਤੀ ਕਰਾਂਗਾ, ਜਿਹੜੇ ਦੂਰ ਦੁਰਾਡੇ ਵੀ ਬੈਠੇ ਸੁਣ ਰਹੇ ਨੇ, ਖਾਸ ਤੌਰ ਤੇ ਮੈਟਰੋਪੋਲੀਟਨ ਦੀਆਂ ਜਿਹੜੀਆਂ ਸੰਗਤਾਂ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਹੈ ਕਿ ਤੁਸੀਂ ਇਹਨਾਂ ਸਮਾਗਮਾਂ ਵਿੱਚ ਦੇਖੋ, ਨਿਊਯਾਰਕ ਤੋਂ, ਨਿਊ ਜਰਸੀ ਤੋਂ ਬਾਹਰੋਂ ਇੰਨੀ ਸੰਗਤ ਚੱਲ ਕੇ ਆਈ ਹੈ ਔਰ ਸਾਨੂੰ ਚਾਹੀਦਾ ਕਿ ਜਿਹੜੇ ਸਾਡੇ ਲੋਕਲ ਜਿੰਨੇ ਵੀ ਵਸਿੰਦੇ ਨੇ, ਸਿੱਖ ਸੰਗਤਾਂ ਨੇ, ਉਹ ਜ਼ਰੂਰ ਇਸ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਤਾਂ ਜੋ ਅਸੀਂ ਆਪਣੀ ਸਟਰੈਂਥ ਸ਼ੋਅ ਕਰ ਸਕੀਏ। ਇਹਨਾਂ ਲਫ਼ਜ਼ਾਂ ਨਾਲ ਮੈਂ ਇੱਕ ਵਾਰੀ ਫਿਰ ਭਾਈ ਹਿੰਮਤ ਸਿੰਘ ਦਾ, ਭਾਈ ਜਗਰਾਜ ਸਿੰਘ, ਭਾਈ ਹਰਜਿੰਦਰ ਸਿੰਘ ਤੇ ਜਿੰਨੀਆਂ ਵੀ ਸਮੁੱਚੀਆਂ ਸਿੱਖ ਸੰਗਤਾਂ, ਤੁਸੀਂ ਇੰਨਾ ਐਫਰਟ ਕਰਕੇ ਇਹ ਸਾਰੇ ਪ੍ਰੋਗਰਾਮ ਨੂੰ ਸਿਰੇ ਚਾੜ੍ਹਿਆ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।